ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤਵੇ ਤੇ ਪਾਈ ਪਹਿਲੀ ਰੋਟੀ ਦੇ ਨਾਲ ਜੇਕਰ ਤੁਸੀਂ ਇੱਕ ਕੰਮ ਕਰ ਲਓਗੇ, ਤੁਹਾਡਾ ਪੂਰਾ ਹੀ ਘਰ ਦੌਲਤ ਦੇ ਨਾਲ, ਸ਼ੋਹਰਤ ਦੇ ਨਾਲ ਭਰ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ ਤੇ ਨਾਲ ਹੀ ਨਾਲ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇੱਕ ਬਹੁਤ ਹੀ ਤੁਹਾਡੇ ਨਾਲ ਮਹੱਤਵਪੂਰਨ ਵਿਸ਼ੇ ਦੇ ਬਾਰੇ ਗੱਲ ਕਰਾਂਗੇ ਜੀ, ਜਿਹਦਾ ਸਿੱਧਾ ਸਿੱਧਾ ਸੰਬੰਧ ਸਾਡੇ ਘਰ ਵਿੱਚ ਪੈਸੇ ਦੀ ਬਰਕਤ ਅਤੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਦੇ ਨਾਲ ਹੁੰਦਾ ਹੈ। ਵਿਸ਼ਾ ਹੈ ਕਿ ਤਵੇ ਤੇ ਪਾਈ ਪਹਿਲੀ ਰੋਟੀ ਸਾਡੇ ਲਈ ਕਿਵੇਂ ਬਰਕਤ ਲਿਆ ਸਕਦੀ ਹੈ, ਸਾਡੇ ਘਰ ਵਿੱਚ ਪੈਸਿਆਂ ਦੀ ਬਰਕਤ ਵਿੱਚ ਕਿਵੇਂ ਵਾਧਾ ਹੋ ਸਕਦਾ ਹੈ। ਸੋ ਸਾਧ ਸੰਗਤ ਜੀ, ਅੱਜ ਦਾ ਇਹ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਜੀ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਅਸੀਂ ਕਈ ਵਾਰ ਇਹ ਸੰਦੇਹ ਕਰਦੇ ਹਾਂ ਕਿ ਅਸੀਂ ਸਾਰੇ ਹੀ ਯਤਨ ਕਰਨ ਦੇ ਬਾਵਜੂਦ ਵੀ ਸਾਡੇ ਘਰ ਦੇ ਵਿੱਚ ਪੈਸਿਆਂ ਦੀ ਬਰਕਤ ਕਿਉਂ ਨਹੀਂ ਪੈਂਦੀ। ਅਸੀਂ ਮਿਹਨਤ ਵੀ ਬਹੁਤ ਕਰਦੇ ਹਾਂ ਅਤੇ ਜੋ ਥੋੜ੍ਹਾ ਬਹੁਤ ਪੈਸਾ ਆਉਂਦਾ ਹੈ ਤਾਂ ਫਿਰ ਉਹ ਪੈਸਾ ਖਰਚ ਬਹੁਤ ਜਲਦੀ ਹੋ ਜਾਂਦਾ ਹੈ। ਘਰ ਵਿੱਚ ਬਿਮਾਰੀਆਂ ਦੇ ਕਾਰਨ ਅਤੇ ਹੋਰ ਕਈ ਨੁਕਸਾਨ ਵੀ ਹੋ ਜਾਂਦੇ ਹਨ, ਜਿਸ ਕਾਰਨ ਸਾਡੇ ਘਰ ਵਿੱਚ ਆਇਆ ਹੋਇਆ ਪੈਸਾ ਬੜੀ ਹੀ ਜਲਦੀ ਖਰਚ ਹੋ ਜਾਂਦਾ ਹੈ ਅਤੇ ਸਾਡੇ ਘਰ ਦੀ ਆਰਥਿਕ ਸਥਿਤੀ ਵੈਸੇ ਦੀ ਵੈਸੇ ਹੀ ਰਹਿੰਦੀ ਹੈ। ਜਿਨ੍ਹਾਂ ਦੇ ਘਰ ਵਿੱਚ ਪੈਸੇ ਦੀ ਕਮੀ ਨਹੀਂ ਹੈ, ਉਹਨਾਂ ਦੇ ਘਰਾਂ ਵਿੱਚ ਬਿਮਾਰੀ ਆ ਜਾਂਦੀ ਹੈ, ਦੁੱਖ ਪਰੇਸ਼ਾਨੀਆਂ ਆ ਜਾਂਦੀਆਂ ਹਨ। ਸਾਧ ਸੰਗਤ ਜੀ, ਕਹਿਣ ਦਾ ਭਾਵ ਹੈ ਕਿ ਹਰ ਤਰੀਕੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਹੀ ਦੁੱਖ ਆਉਂਦੇ ਹਨ, ਪਰੇਸ਼ਾਨੀ ਹੀ ਪਰੇਸ਼ਾਨੀ ਆਉਂਦੀ ਹੈ, ਕਿਉਂਕਿ ਸਾਡੇ ਮਨ ਵਿੱਚ ਕਈ ਵਾਰ ਇਹ ਖਿਆਲ ਆਉਂਦਾ ਹੈ ਕਿ ਵਾਹਿਗੁਰੂ ਸਾਡੀ ਗੱਲ ਕਦੋਂ ਸੁਣਨਗੇ ਅਤੇ ਕਦੋਂ ਸਾਡਾ ਸਮਾਂ ਬਦਲੇਗਾ, ਕਦੋਂ ਸਾਡੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਖਤਮ ਹੋ ਜਾਣਗੇ। ਸਾਧ ਸੰਗਤ ਜੀ, ਇਸੇ ਗੱਲ ਨੂੰ ਸਮਝਾਉਣ ਲਈ ਅੱਜ ਅਸੀਂ ਤੁਹਾਨੂੰ ਇੱਕ ਖਾਸ ਤਰੀਕੇ ਦੇ ਬਾਰੇ ਦੱਸਣ ਵਾਲੇ ਹਾਂ, ਜੋ ਘਰ ਵਿੱਚ ਪੈਸੇ ਦੀ ਬਰਕਤ ਨੂੰ ਲਿਆਉਣ ਲਈ ਬੜੇ ਹੀ ਗੱਲ ਜ਼ਰੂਰੀ ਹੈ। ਇਸ ਲਈ ਜੇ ਤੁਸੀਂ ਵੀ ਆਪਣੇ ਘਰ ਦੀ ਆਰਥਿਕ ਸਥਿਤੀ ਨੂੰ ਹੋਰ ਜ਼ਿਆਦਾ ਬਿਹਤਰ ਬਣਾਉਣਾ ਚਾਹੁੰਦੇ ਹੋ ਅਤੇ ਘਰ ਵਿੱਚ ਸ਼ਾਂਤੀ ਅਤੇ ਪ੍ਰੇਮ ਦੇ ਨਾਲ ਬਰਕਤ ਵੀ ਚਾਹੁੰਦੇ ਹੋ, ਫਿਰ ਅੱਜ ਦੇ ਇਸ ਨੁਕਤੇ ਨੂੰ ਤੁਸੀਂ ਪੂਰਾ ਸੁਣਨਾ ਹੈ। ਸਾਧ ਸੰਗਤ ਜੀ, ਘਰ ਵਿੱਚ ਪਰਿਵਾਰਕ ਬਰਕਤ ਲਈ ਅਸੀਂ ਇੱਕ ਤਰੀਕੇ ਅਪਣਾਏ ਜਾਂਦੇ ਹਨ, ਜਿਵੇਂ ਕਿ ਭੈਣਾਂ ਨੂੰ ਅਕਸਰ ਕਿਹਾ ਜਾਂਦਾ ਹੈ, ਤਵੇ ਤੇ ਪਾਈ ਪਹਿਲੀ ਰੋਟੀ ਜਿਹੜੀ ਹੈ ਨਾ, ਉਸ ਨੂੰ ਲੂਣ ਲਾ ਦਿੱਤਾ ਜਾਵੇ, ਕਿਉਂਕਿ ਇਹ ਸਿੱਧਾ ਘਰ ਵਿੱਚ ਬਰਕਤ ਲਿਆਉਂਦਾ ਹੈ। ਇਹ ਸਭ ਰਿਵਾਇਤਾਂ ਅਤੇ ਤਰੀਕੇ ਸਾਡੇ ਸੱਭਿਆਚਾਰਕ ਮਾਨਤਾਵਾਂ ਦੇ ਆਧਾਰਿਤ ਹੁੰਦੇ ਹਨ।
ਅਤੇ ਸਾਡੇ ਬਜ਼ੁਰਗਾਂ ਤੇ ਵੱਡੇ ਵਡੇਰਿਆਂ ਤੋਂ ਚੱਲਦੇ ਆ ਰਹੇ ਹੁੰਦੇ ਹਨ। ਪਰ ਕੀ ਇਹ ਤਰੀਕੇ ਜ਼ਰੂਰੀ ਹਨ? ਨਹੀਂ। ਸਾਡਾ ਮੂਲ ਮਕਸਦ ਹੈ ਗੁਰੂ ਦੀ ਬਾਣੀ ਅਤੇ ਆਪਣੀ ਤਰੱਕੀ ਅਤੇ ਬਰਕਤ ਵਿੱਚ ਯਕੀਨ ਰੱਖਣਾ। ਅਸੀਂ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੋ ਕਿ ਇੱਕ ਸੱਚੀ ਕਹਾਣੀ ਹੈ, ਜਿਸ ਵਿੱਚ ਇੱਕ ਭੈਣ ਨੇ ਆਪਣੇ ਘਰ ਦੀ ਸਥਿਤੀ ਨੂੰ ਸੁਧਾਰਨ ਲਈ ਵੱਖ-ਵੱਖ ਕੋਸ਼ਿਸ਼ਾਂ ਕੀਤੀਆਂ। ਉਹ ਭੈਣ ਆਖਦੀ ਹੈ ਕਿ ਉਸਦੇ ਘਰ ਵਿੱਚ ਸਦਾ ਹੀ ਝਗੜੇ ਰਹਿੰਦੇ ਸਨ। ਉਸਦੇ ਪਤੀ ਦਾ ਜੋ ਵੀ ਸੁਭਾਅ ਸੀ, ਬੜਾ ਹੀ ਜ਼ਿਆਦਾ ਗਰਮ ਸੀ ਤੇ ਹਰ ਵੇਲੇ ਗੁੱਸੇ ਵਿੱਚ ਹੀ ਰਹਿੰਦਾ ਸੀ। ਇਸ ਨਾਲ ਉਹ ਤੇ ਉਹਦਾ ਬੱਚਾ ਵੀ ਇੱਕ ਦੂਜੇ ਤੋਂ ਦੂਰ ਹੋ ਗਏ ਸਨ ਅਤੇ ਘਰ ਵਿੱਚ ਹਮੇਸ਼ਾ ਹੀ ਤਣਾਅ ਬਣਿਆ ਹੀ ਰਹਿੰਦਾ ਸੀ। ਫਿਰ ਇਸ ਦੁੱਖ ਦੇ ਸਮੇਂ ਵਿੱਚ ਉਸ ਭੈਣ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ, ਬੜੇ ਤਰੀਕੇ ਵੀ ਅਪਣਾਏ, ਪਰ ਫਿਰ ਵੀ ਉਹਦੇ ਘਰ ਦੀ ਲੜਾਈ ਦੂਰ ਖਤਮ ਨਾ ਹੋਈ। ਉਹਦੇ ਘਰ ਦੇ ਵਿਚਲੇ ਦੁੱਖ, ਪਰੇਸ਼ਾਨੀਆਂ ਖਤਮ ਹੋਣ ਦਾ ਨਾਂ ਨਹੀਂ ਸਨ ਲੈ ਰਹੀਆਂ। ਫਿਰ ਸਾਧ ਸੰਗਤ ਜੀ, ਉਸ ਭੈਣ ਨੇ ਸੋਚਿਆ ਇੱਕ ਨਵਾਂ ਹੀ ਤਰੀਕਾ ਅਪਣਾ ਲਿਆ ਜਾਵੇ। ਉਹ ਗੁਰੂ ਘਰ ਜਾਂਦੀ ਸੀ ਤੇ ਗੁਰਬਾਣੀ ਦਾ ਪਾਠ ਵੀ ਕਰਦੀ ਸੀ। ਉਸਨੇ ਆਪਣਾ ਪੂਰਨ ਵਿਸ਼ਵਾਸ ਗੁਰੂ ਵਿੱਚ ਕਰਨਾ ਸ਼ੁਰੂ ਕਰ ਦਿੱਤਾ, ਜਿੱਥੇ ਉਹ ਪਹਿਲਾਂ ਹੀ ਟੂਣੇ ਟੋਟਕਿਆਂ ਅਤੇ ਉਪਾਅ ਦਾ ਸਹਾਰਾ ਲੈਂਦੀ ਸੀ ਅਤੇ ਹੁਣ ਉਸਨੇ ਆਪਣਾ ਪੂਰਾ ਹੀ ਸਮਾਂ ਗੁਰੂ ਨੂੰ ਦੇ ਦਿੱਤਾ ਤੇ ਆਪਣਾ ਪੂਰਾ ਵਿਸ਼ਵਾਸ ਪਰਮਾਤਮਾ ਦੇ ਉੱਪਰ ਬਣਾ ਲਿਆ। ਉਸਨੇ ਸਵੇਰੇ ਇਸ਼ਨਾਨ ਕਰਕੇ ਹਰ ਰੋਜ਼ ਗੁਰਬਾਣੀ ਦਾ ਪਾਠ ਦਾ ਅਭਿਆਸ ਕਰਨਾ ਸ਼ੁਰੂ ਕਰ ਦਿੱਤਾ। ਉਹ ਆਪਣੀ ਕੀਤੀ ਹੋਈ ਸੇਵਾ ਤੇ ਭਰੋਸੇ ਨਾਲ ਸੋਚਦੀ ਸੀ ਕਿ ਗੁਰਬਾਣੀ ਦਾ ਜਾਪ ਅਤੇ ਪ੍ਰਭੂ ਦੇ ਨਾਮ ਦੀ ਬਾਣੀ ਨਾਲ ਉਸ ਦੇ ਘਰ ਵਿੱਚ ਬਰਕਤ ਆ ਸਕਦੀ ਹੈ। ਉਹ ਹਰ ਰੋਜ਼ ਸਵੇਰੇ ਚਾਹ ਬਣਾਉਣ ਸਮੇਂ, ਰੋਟੀ ਬਣਾਉਣ ਸਮੇਂ ਗੁਰਬਾਣੀ ਦਾ ਸਿਮਰਨ ਕਰਦੀ ਸੀ। ਸਾਧ ਸੰਗਤ ਜੀ, ਕਹਿਣ ਦਾ ਭਾਵ ਕਿ ਉਹ ਨਾਲ-ਨਾਲ ਪ੍ਰਸ਼ਾਦਾ ਤਿਆਰ ਕਰਦੀ ਜਾਂਦੀ ਤੇ ਨਾਲ-ਨਾਲ ਗੁਰੂ ਦੀ ਬਾਣੀ ਦਾ ਜਾਪ ਕਰਦੀ ਜਾਂਦੀ ਸੀ। ਸਾਧ ਸੰਗਤ ਜੀ, ਅੰਦਰੂਨੀ ਤੌਰ ਤੇ ਉਸਨੇ ਇਹ ਤਰੀਕਾ ਅਪਣਾ ਲਿਆ ਅਤੇ ਜਦੋਂ ਘਰ ਦੇ ਬੱਚਿਆਂ ਅਤੇ ਪਤੀ ਨੇ ਇਹ ਖਾਣਾ ਖਾਣਾ ਸ਼ੁਰੂ ਕਰ ਦੇਣਾ ਤਾਂ ਉਹਨਾਂ ਦੇ ਮਨ ਦੇ ਵਿੱਚ ਵੀ ਇਹ ਵਿਸ਼ਵਾਸ ਮੰਨਿਆ ਜਾਣ ਲੱਗਾ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਰੋਟੀ ਉਸਦੇ ਪਤੀ ਦਾ ਸੁਭਾਅ ਬਦਲ ਦੇਵੇਗੀ। ਤਾਂ ਸਾਧ ਸੰਗਤ ਜੀ, ਹੌਲੀ-ਹੌਲੀ ਗੁਰੂ ਦੇ ਪ੍ਰਸ਼ਾਦੇ ਦੇ ਨਾਲ ਉਸਦੇ ਪਤੀ ਦੇ ਸੁਭਾਅ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਗਈ। ਸਾਧ ਸੰਗਤ ਜੀ, ਤਿੰਨ ਮਹੀਨਿਆਂ ਦੇ ਬਾਅਦ ਉਹਨਾਂ ਦੇ ਪਰਿਵਾਰ ਵਿੱਚ ਪਿਆਰ ਅਤੇ ਸਹਿਯੋਗ ਵਧਣ ਲੱਗਿਆ। ਉਸਦੇ ਪਤੀ ਅਤੇ ਬੱਚਿਆਂ ਦੀ ਸੋਚ ਵਿੱਚ ਬੜਾ ਬਦਲਾਵ ਆਇਆ। ਲੜਾਈ ਅਤੇ ਝਗੜੇ ਤਾਂ ਬਿਲਕੁਲ ਹੀ ਉਹਨਾਂ ਦੇ ਘਰ ਵਿੱਚੋਂ ਜਿਵੇਂ ਖਤਮ ਹੀ ਹੋ ਗਏ ਸਨ। ਉਹਨਾਂ ਨੇ ਇੱਕ ਨਵੇਂ ਰਿਸ਼ਤੇ ਦੀ ਸ਼ੁਰੂਆਤ ਕੀਤੀ। ਸਾਧ ਸੰਗਤ ਜੀ, ਇਹ ਸਾਡਾ ਵਿਸ਼ਵਾਸ ਹੈ ਕਿ ਗੁਰਬਾਣੀ ਦੇ ਨਾਲ ਸਾਡੇ ਜੀਵਨ ਵਿੱਚ ਅਸਲ ਬਰਕਤ ਕਿਵੇਂ ਆ ਜਾਂਦੀ ਹੈ। ਗੁਰੂ ਦੀ ਬਾਣੀ ਵਿੱਚ ਜੋ ਪਵਿੱਤਰਤਾ ਹੈ, ਜੋ ਸਾਡੇ ਘਰ ਦੇ ਝੰਜਟਾਂ ਨੂੰ ਦੂਰ ਕਰ ਸਕਦੀ ਹੈ, ਸਾਡੇ ਮਨ ਅਤੇ ਦਿਲ ਵਿੱਚ ਸ਼ਾਂਤੀ ਪੈਦਾ ਕਰ ਸਕਦੀ ਹੈ।
ਤਾਂ ਸਾਧ ਸੰਗਤ ਜੀ, ਇਹ ਸਾਰੀ ਹੀ ਵੀਡੀਓ ਤੇ ਕਥਾ ਦਾ ਇਹ ਅਸਲ ਨਿਕਲਦਾ ਹੈ ਜੀ ਕਿ ਜੋ ਵੀ ਅਸੀਂ ਪ੍ਰਯੋਗ ਕਰਦੇ ਹਾਂ, ਮੰਨ ਲਿਆ ਅਸੀਂ ਪਹਿਲੀ ਰੋਟੀ ਕੁੱਤੇ ਨੂੰ ਪਾਉਂਦੇ ਹਾਂ ਜਾਂ ਗਾਂ ਨੂੰ ਪਾਉਂਦੇ ਹਾਂ, ਤਾਂ ਸਾਧ ਸੰਗਤ ਜੀ, ਉਹ ਕਿਸੇ ਪ੍ਰਕਾਰ ਦਾ ਕੋਈ ਵਹਿਮ ਭਰਮ ਜਾਂ ਟੂਣਾ ਟੋਟਕਾ ਨਹੀਂ ਹੁੰਦਾ, ਉਹ ਤਾਂ ਇੱਕ ਪ੍ਰਕਾਰ ਦੀ ਸੇਵਾ ਹੁੰਦੀ ਹੈ। ਜਦੋਂ ਅਸੀਂ ਆਪਣੀ ਕਮਾਈ ਵਿੱਚੋਂ, ਅਸੀਂ ਆਪਣੇ ਘਰ ਦੀ ਰੋਜ਼ੀ ਰੋਟੀ ਦੇ ਵਿੱਚੋਂ ਇੱਕ ਹਿੱਸਾ ਜੀਵ ਜੰਤੂਆਂ ਨੂੰ ਪਾਉਂਦੇ ਹਾਂ, ਭੁੱਖੇ ਜੀਵ ਜੰਤੂਆਂ ਨੂੰ ਪਾਉਂਦੇ ਹਾਂ, ਤਾਂ ਸਾਧ ਸੰਗਤ ਜੀ, ਉਹ ਪਰਮਾਤਮਾ ਸਾਡੇ ਤੇ ਬੜਾ ਖੁਸ਼ ਹੋ ਜਾਂਦੇ ਹਨ। ਕਿਉਂਕਿ ਸਾਧ ਸੰਗਤ ਜੀ, ਸਾਰੇ ਜੀਵ ਜੰਤੂ, ਚਾਹੇ ਉਹ ਕੁੱਤਾ ਹੈ, ਚਾਹੇ ਉਹ ਗਾਂ ਹੈ ਤੇ ਚਾਹੇ ਕੋਈ ਵੀ ਜਾਨਵਰ ਹੈ, ਉਹ ਸਾਰੇ ਹੀ ਉਸ ਪਰਮਾਤਮਾ ਦੀ ਬਣਾਈ ਹੋਈ ਕਾਇਨਾਤ ਹਨ। ਜਦੋਂ ਅਸੀਂ ਆਪਣੇ ਅੰਦਰ ਦਾ ਹੰਕਾਰ ਛੱਡ ਕੇ ਸੱਚੀ ਸ਼ਰਧਾ ਦੇ ਨਾਲ ਆਪਣੇ ਘਰ ਦਾ ਪਹਿਲਾ ਪ੍ਰਸ਼ਾਦਾ ਉਹਨਾਂ ਭੁੱਖਿਆਂ ਜੀਵਾਂ ਨੂੰ ਪਾਉਂਦੇ ਹਾਂ, ਉਹਨਾਂ ਭੁੱਖਿਆਂ ਜੀਵਾਂ ਦਾ ਪੇਟ ਭਰਦੇ ਹਾਂ, ਤਾਂ ਸਾਧ ਸੰਗਤ ਜੀ, ਉਹਨਾਂ ਸਾਰੇ ਹੀ ਜੀਵਾਂ ਜਾਨਵਰਾਂ ਦੇ ਦਿਲ ਵਿੱਚੋਂ ਇੱਕ ਅਰਦਾਸ ਹੀ ਨਿਕਲਦੀ ਹੈ। ਸਾਧ ਸੰਗਤ ਜੀ, ਉਹ ਅਰਦਾਸ ਫਿਰ ਧੁਰ ਦਰਗਾਹ ਤੱਕ ਸੁਣੀ ਜਾਂਦੀ ਹੈ। ਜਿਹੜੇ ਭੁੱਖੇ ਜਾਨਵਰਾਂ ਦਾ ਅਸੀਂ ਪੇਟ ਭਰਿਆ ਹੁੰਦਾ ਹੈ, ਉਹ ਵਾਹਿਗੁਰੂ ਦੇ ਅੱਗੇ ਸਾਡੇ ਲਈ ਫਿਰ ਪ੍ਰਾਰਥਨਾ ਕਰਦੇ ਹਨ। ਤੇ ਸਾਧ ਸੰਗਤ ਜੀ, ਇਸੇ ਕਰਕੇ ਤੁਸੀਂ ਆਪਣੇ ਘਰ ਦੀ ਜੋ ਪਹਿਲੀ ਪਕਾਈ ਰੋਟੀ ਹੁੰਦੀ ਹੈ, ਉਹ ਕਿਸੇ ਭੁੱਖੇ ਜਾਨਵਰ ਜਾਂ ਕੁੱਤੇ ਵਗੈਰਾ ਨੂੰ ਵੀ ਪਾ ਸਕਦੇ ਹੋ। ਸਾਧ ਸੰਗਤ ਜੀ, ਇਹ ਕਿਰਿਆ ਤੁਸੀਂ ਸੇਵਾ ਸਮਝ ਕੇ ਕਰਨੀ ਹੈ, ਨਾ ਕਿ ਇਸ ਨੂੰ ਉਪਾਅ ਸਮਝ ਕੇ ਕਰਨਾ ਹੈ। ਤੁਸੀਂ ਇਹ ਸਮਝ ਕੇ ਕਰਨਾ ਹੈ ਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਮੇਰੀ ਰੋਜ਼ੀ ਰੋਟੀ ਵਿੱਚ ਬਰਕਤ ਹੋਈ ਹੈ, ਮੈਨੂੰ ਰੋਜ਼ੀ ਰੋਟੀ ਮਿਲੀ ਹੈ ਅਤੇ ਮੈਂ ਇਸ ਰੋਜ਼ੀ ਰੋਟੀ ਦਾ ਕੁਝ ਕੁ ਹਿੱਸਾ ਹੀ ਇਹਨਾਂ ਦਰਵੇਸ਼ਾਂ ਨੂੰ ਪਾ ਰਿਹਾ ਹਾਂ ਜਾਂ ਪਾ ਰਹੀ ਹਾਂ ਜਾਂ ਭੁੱਖੇ ਜਾਨਵਰਾਂ ਨੂੰ ਪਾ ਰਹੇ ਹਾਂ। ਇਹਦੇ ਨਾਲ ਜਦ ਵੀ ਤੁਸੀਂ ਘਰ ਦਾ ਪ੍ਰਸ਼ਾਦਾ ਤਿਆਰ ਕਰਦੇ ਹੋ ਤਾਂ ਫਿਰ ਨਾਲ ਨਾਲ ਤੁਸੀਂ ਗੁਰਬਾਣੀ ਦਾ ਜਾਪ ਵੀ ਕਰਨਾ ਹੈ। ਸਾਧ ਸੰਗਤ ਜੀ, ਜਿੰਨੇ ਵੀ ਗੁਰਬਾਣੀ ਦਾ ਜਾਪ ਦਾ ਅਸਰ ਹੁੰਦਾ ਹੈ ਨਾ ਜੀ, ਉਹ ਰੋਟੀ ਵਿੱਚ ਆ ਜਾਵੇਗਾ ਤੇ ਉਹ ਰੋਟੀ ਫਿਰ ਪ੍ਰਸ਼ਾਦਾ ਗੁਰੂ ਘਰ ਦਾ ਬਣ ਜਾਵੇਗੀ, ਗੁਰੂ ਦਾ ਲੰਗਰ ਬਣ ਜਾਵੇਗੀ। ਅਤੇ ਜਦੋਂ ਉਹ ਲੰਗਰ, ਉਹ ਪ੍ਰਸ਼ਾਦਾ ਸਾਡੇ ਘਰ ਦੇ ਮੈਂਬਰ ਖਾਣਗੇ ਤਾਂ ਸਾਧ ਸੰਗਤ ਜੀ, ਉਹਨਾਂ ਦੇ ਦਿਲ ਦੇ ਵਿੱਚ, ਉਹਨਾਂ ਦੇ ਮਨ ਵਿੱਚ ਸ਼ਾਂਤੀ ਆਉਣੀ ਸ਼ੁਰੂ ਹੋ ਜਾਵੇਗੀ। ਫਿਰ ਸਾਧ ਸੰਗਤ ਜੀ, ਇਸੇ ਤਰ੍ਹਾਂ ਅਸੀਂ ਆਪਣੇ ਘਰ ਵਿੱਚ ਤਬਦੀਲੀ ਲਿਆ ਸਕਦੇ ਹਾਂ। ਇਸੇ ਤਰੀਕੇ ਦੇ ਨਾਲ ਸਾਡੇ ਘਰ ਦੇ ਵਿੱਚੋਂ ਦੁੱਖ, ਰੋਗ, ਬਿਮਾਰੀਆਂ, ਲੜਾਈ ਝਗੜੇ ਹਮੇਸ਼ਾ ਲਈ ਦੂਰ ਹੋ ਜਾਣਗੇ। ਤੇ ਜੇਕਰ ਦੁੱਖ ਰੋਗ ਹੀ ਦੂਰ ਹੋ ਗਏ ਤਾਂ ਫਿਰ ਸਾਡੇ ਘਰ ਦਾ ਪੈਸਾ ਡਾਕਟਰਾਂ ਦੇ ਘਰ ਵਿੱਚ ਨਹੀਂ ਜਾਵੇਗਾ, ਬਲਕਿ ਸਾਡੇ ਘਰ ਵਿੱਚ ਹੀ ਰਹਿਣਾ ਸ਼ੁਰੂ ਹੋ ਜਾਵੇਗਾ। ਇਸ ਤਰੀਕੇ ਦੇ ਨਾਲ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹਮੇਸ਼ਾ ਲਈ ਬਣ ਜਾਵੇਗਾ। ਇਸ ਤਰੀਕੇ ਨਾਲ ਤੁਸੀਂ ਆਪਣੀ ਜ਼ਿੰਦਗੀ ਵਿੱਚ ਤਬਦੀਲੀ ਲਿਆ ਸਕਦੇ ਹੋ, ਆਪਣੇ ਘਰ ਵਿੱਚ ਪੈਸਿਆਂ ਪ੍ਰਤੀ ਵੀ ਬਰਕਤ ਲਿਆ ਸਕਦੇ ਹੋ। ਸਾਧ ਸੰਗਤ ਜੀ, ਉਮੀਦ ਕਰਦੇ ਹਾਂ ਜੀ ਤੁਸੀਂ ਇਸ ਵਿਸ਼ੇ ਨੂੰ ਸਮਝ ਚੁੱਕੇ ਹੋਵੋਗੇ ਤੇ ਨਾਲ ਹੀ ਨਾਲ ਜਿਹੜੇ ਤੁਸੀਂ ਆਪਣੇ ਇਸ ਵੀਡੀਓ ਦੇ ਪ੍ਰਤੀ ਵਿਚਾਰ ਰੱਖਦੇ ਹੋ, ਸਾਡੇ ਨਾਲ ਜ਼ਰੂਰ ਸਾਂਝੇ ਕਰ ਦੇਣਾ ਜੀ, ਤਾਂ ਕਿ ਸਾਨੂੰ ਵੀ ਪਤਾ ਲੱਗ ਜਾਵੇ ਕਿ ਤੁਸੀਂ ਵੀ ਪਰਮਾਤਮਾ ਜੀ ਨੂੰ ਕਿੰਨਾ ਪਿਆਰ ਕਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।